ਮੱਖੂ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਅਗਰ ਜੇ ਕੋਈ ਗੁਰੂ ਦਾ ਲੰਗਰ ਲਾਉਣਾ ਚਾਹੁੰਦਾ ਹੈ, ਉਹ ਕੀ ਪ੍ਰੈਸ ਪ੍ਰੈਸ ਕਾਨਫਰੰਸ ਕਰੇਗਾ ਕਿ ਮੈਂ ਲੰਗਰ ਲਾਉਣ ਜਾ ਰਿਹਾ, ਕਿ ਅੱਜ ਮੈਂ ਪ੍ਰੈਸ ਕਾਨਫਰੰਸ ਕਰਦਾ, ਮੈਂ ਦੱਸ ਦਵਾਂ ਕਿ ਮੈਂ ਜਿਹੜਾ ਗੁਰੂ ਨੇ ਵੀਹ ਦਾ ਲੰਗਰ ਲਾਇਆ ਸੀ, ਵੀਹ ਰੁਪਿਆਂ ਦਾ ਸੱਚਾ ਸੌਦਾ ਕੀਤਾ ਸੀ, ਵੀ ਉਹ ਕਰਨ ਜਾ ਰਿਹਾ?
ਇਹਦਾ ਮਤਲਬ ਬੜੀ ਗੱਲ ਤੁਸੀਂ ਆਪੇ ਕਾਫੀ ਹੱਦ ਤੱਕ ਕਲੀਅਰ ਕਰ ਦਿੱਤੀ ਹੈ। ਲੰਗਰ ਥਾਂ ਥਾਂ ਦੇ ਉੱਪਰ ਲੱਗਦੇ ਨੇ, ਲੰਗਰ ਚੰਡੀਗੜ੍ਹ ਦੇ ਆਲੇ ਦੁਆਲੇ ਵੀ ਲੱਗੇ ਨੇ, ਅੱਜ ਵੀ ਗੁਰਪੁਰਬ ਆਪਣੇ ਸ਼ਹੀਦੀ ਦਿਹਾੜਿਆਂ ਦੇ ਕਰਕੇ ਲੰਗਰ ਬੜੀਆਂ ਥਾਵਾਂ ਦੇ ਉੱਪਰ ਲੱਗੇ ਨੇ। ਔਰ ਮੈਂ ਕਹਿੰਦਾ ਚੰਗੀ ਗੱਲ ਹੈ, ਲੰਗਰ ਲੱਗਣੇ ਚਾਹੀਦੇ ਨੇ। ਪਰ ਤੁਹਾਡਾ ਇੱਕ ਸਵਾਲ ਹੈ ਕਿ ਲੰਗਰ ਲਾਉਣ ਦੇ ਲਈ ਕੀ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ, ਕਿ ਲੰਗਰ ਲਾਉਣ ਦੇ ਲਈ ਸਾਨੂੰ ਭੜਕਾਊ ਬਿਆਨ ਦੇਣੇ ਚਾਹੀਦੇ ਨੇ, ਕਿ ਲੰਗਰ ਲਾਉਣ ਦੇ ਲਈ ਸਾਨੂੰ ਇਹ ਸਾਬਤ ਕਰਨਾ ਪਏਗਾ ਵੀ ਅਸੀਂ ਸਨਾਤਨੀ ਕੀ ਹਾਂ, ਹਨਾ? ਇਸ ਤਰੀਕੇ ਦੇ ਬਿਆਨ ਇਸ ਵੀਰ ਵੱਲੋਂ ਦਿੱਤੇ ਗਏ। ਮੇਰਾ ਸਿਰਫ ਸਿੱਧਾ ਸਿੱਧਾ ਜਿਹਾ ਸਵਾਲ ਹੈ ਵੀ ਇੱਕ ਏਜੰਡੇ ਦੇ ਤਹਿਤ ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਵੀ ਸਿੱਖ ਹੀ ਸਨਾਤਨੀ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਮੇਰਾ ਆਹ ਰੂਪ ਰੰਗ ਵੇਖ ਕੇ ਤੁਹਾਨੂੰ ਕਿਸੇ ਪੱਖ ਤੋਂ ਮੈਂ ਸਨਾਤਨੀ ਲੱਗਦਾ ਵਾਂ? ਦੇਖੋ, ਹਨਾ, ਸਨਾਤਨੀਆਂ ਨੂੰ ਸਨਾਤਨ ਮੁਬਾਰਕ ਹੈ, ਧਰਮ ਨਿਰਪੱਖਤਾ ਹੈ, ਧਾਰਮਿਕ ਆਜ਼ਾਦੀ ਹੈ, ਉਹਨਾਂ ਨੂੰ ਮੁਬਾਰਕ ਹੈ। ਪਰ ਮੈਂ ਕਿਸੇ ਵੀ ਪੱਖ ਤੋਂ ਸਨਾਤਨੀ ਲੱਗਦਾ ਵਾਂ? ਮੈਂ ਬੋਦੀ ਨਹੀਂ ਰੱਖਦਾ, ਮੈਂ ਟਿੱਕਾ ਨਹੀਂ ਲਾਉਂਦਾ, ਮੈਂ ਜੰਜੂ ਨਹੀਂ ਪਾਉਂਦਾ, ਮੈਂ ਪੰਜ ਕਕਾਰਾਂ ਦਾ ਧਾਰਨੀ ਆ, ਮੈਂ ਪੰਜ ਕਕਾਰ ਪਾਏ ਹੋਏ ਨੇ, ਹਨਾ? ਪਰ ਸਪੈਸ਼ਲ ਤੌਰ ਦੇ ਉੱਪਰ ਇਸ ਤਰੀਕੇ ਦੇ ਬਿਆਨ ਦੇਣੇ ਵੀ ਇਹ ਸਿੱਖ ਸਨਾਤਨੀ ਹੈ, ਇਸ ਤਰੀਕੇ ਦਾ ਬਿਆਨ ਇਹ ਇਸ ਤੋਂ ਪਹਿਲਾਂ ਵੀ ਇੱਕ ਏਜੰਡੇ ਦੇ ਤਹਿਤ ਲੰਮੇ ਸਮੇਂ ਤੋਂ ਦਿੱਤਾ ਜਾ ਰਿਹਾ ਹੈ। ਬਾਰ-ਬਾਰ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਵਾਸਤੇ ਕਦੀ ਕੇਸਾਧਾਰੀ ਹਿੰਦੂ, ਕਦੀ ਕਿਸੇ ਪ੍ਰਕਾਰ ਦੇ ਹਿੰਦੂਆਂ ਦੇ ਵਿੱਚੋਂ ਨਿਕਲੇ ਹੋਏ, ਬੜੀ ਪ੍ਰਕਾਰ ਦੀਆਂ ਗੱਲਾਂ ਇਸ ਤੋਂ ਪਹਿਲਾਂ ਆ ਚੁੱਕੀਆਂ ਨੇ। ਚਲੋ ਖੈਰ, ਆਪਾਂ ਇਸ ਤੋਂ ਥੋੜ੍ਹੀ ਜਿਹੀ ਅੱਗੇ ਚੱਲਦੇ ਹਾਂ। ਹੁਣ ਤੁਸੀਂ ਗੱਲ ਕੀਤੀ ਵੀ ਕਿ ਲੰਗਰ ਲਾਉਣ ਦੇ ਲਈ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਹੈ। ਚੰਡੀਗੜ੍ਹ ਦੇ ਲਾਗੇ ਕਿੰਨੇ ਲੰਗਰ ਲੱਗੇ ਨੇ, ਕਦੀ ਕਿਸੇ ਨੇ ਪ੍ਰੈਸ ਕਾਨਫਰੰਸ ਕੀਤੀ ਹੈ? ਕਦੀ ਪ੍ਰੈਸ ਕਲੱਬ ਦੇ ਵਿੱਚ ਆ ਕੇ ਉਸ ਬੰਦੇ ਨੇ ਇਹ ਗੱਲ ਕਹੀ ਹੈ ਵੀ ਮੈਂ ਲੰਗਰ ਲਾਉਣਾ ਆ ਤੇ ਤੁਸੀਂ ਸਾਰੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਜਾਓ, ਮੈਂ ਲੰਗਰ ਲਾਉਣਾ ਕਹੇ ਤੇ ਆਪਾਂ ਪ੍ਰੈਸ ਕਾਨਫਰੰਸ ਕਰੀਏ? ਤੁਸੀਂ ਨਾਲ ਦੀ ਨਾਲ ਹੀ ਛੇੜ ਬਹਿਣਾ ਉਹਨਾਂ ਕਹਿੰਦਾ ਬਾਈ ਜੀ ਲੰਗਰ ਤੇ ਥਾਂ ਥਾਂ ਦੇ ਉੱਪਰ ਲੱਗਦੇ, ਤੁਹਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਹੈ? ਇਹਦਾ ਮਤਲਬ ਮਗਰ ਇੱਕ ਏਜੰਡਾ ਕੰਮ ਕਰਦਾ ਪਿਆ, ਉਹ ਏਜੰਡਾ ਜਿਹੜਾ ਆ ਇਹਨੂੰ ਪ੍ਰਮੋਟ ਕਰਦਾ ਪਿਆ, ਉਹ ਜਿਹੜਾ ਏਜੰਡਾ ਆ ਇਹਨੂੰ ਬੜੀ ਹਾਈਪ ਤੱਕ ਲੈ ਕੇ ਜਾ ਰਿਹਾ ਆ। ਮੈਂ ਪੁੱਛਣਾ ਚਾਹੁੰਦਾ ਵੀ ਉਹ ਏਜੰਡੇ ਜਿਹੜੇ ਨੇ ਕਲੀਅਰ ਕਰ ਦੇਵੇ। ਇਹਨੇ ਹੁਣ ਇਸ ਉਸ ਏਜੰਡੇ ਦੇ ਤਹਿਤ ਇਹ ਗੱਲ ਕਹੀ ਹੈ, ਲੰਮੇ ਸਮੇਂ ਤੋਂ ਸਿੱਖਾਂ ਨੂੰ ਹਿੰਦੂ ਸਾਬਤ ਕਰਨ ਦਾ ਤੇ ਮੁਸਲਮਾਨਾਂ ਨੂੰ ਤੇ ਈਸਾਈਆਂ ਨੂੰ ਇਹ ਕਹਿਣਾ ਵੀ ਇਹ ਦੇਸ਼ ਦਾ ਹਿੱਸਾ ਨਹੀਂ ਹੈ, ਇੱਥੋਂ ਦੇ ਹੈ ਨਹੀਂ ਗੇ, ਹਨਾ? ਵੈਸੇ ਹਿੱਸਾ ਤੇ ਹੈ ਨੇ ਭਾਜੀ, ਉਹਨਾਂ ਦੀ ਵੋਟ ਬਣੀ ਹੋਈ ਹੈ, ਇੱਥੋਂ ਦੇ ਰਹਿਣ ਵਾਲੇ ਨੇ, ਸਾਰਾ ਕੁਝ ਇੱਥੋਂ ਦਾ। ਹੁਣ ਅਗਲੇ ਪਾਸੇ ਆ ਜਾਓ, ਮੁਸਲਮਾਨਾਂ ਦੇ ਪ੍ਰਤੀ ਇਹਨੇ ਇਹ ਸ਼ਬਦ ਵਰਤਿਆ, ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਪਾੜ ਪਾਉਣ ਦਾ ਬਹੁਤ ਵੱਡਾ ਯਤਨ ਕੀਤਾ, ਹੈਨਾ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸੀ ਭਾਈ ਮਰਦਾਨਾ ਜੀ, ਹੈਨਾ? ਤੁਸੀਂ ਕਿਵੇਂ ਵੱਖ ਕਰ ਦਿਓਗੇ ਬਾਈ ਜੀ? ਗੁਰੂ ਅਰਜੁਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸਾਈਂ ਮੀਆਂ ਮੀਰ ਜੀ ਨੇ, ਤੁਸੀਂ ਕਿਵੇਂ ਅੱਡ ਕਰ ਦਿਓਗੇ? ਪੀਰ ਬੁੱਧੂ ਸ਼ਾਹ ਨੂੰ ਕਿਵੇਂ ਅੱਡ ਕਰ ਦਿਓਗੇ? ਲਾਗੇ ਸਢੌਰੇ ਪਿੰਡ ਦਾ ਰਹਿਣ ਵਾਲਾ, ਜਿਹਨੇ ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਮੁਰੀਦ, ਆਪਣੇ ਚੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਖਾਤਰ ਸ਼ਹੀਦ ਕਰਵਾ ਦਿੱਤੇ। ਤੁਸੀਂ ਗਨੀ ਖਾਂ ਤੇ ਨਬੀ ਖਾਂ ਨੂੰ ਕਿਵੇਂ ਅੱਡ ਕਰ ਦਿਓਗੇ?
ਤੁਹਾਨੂੰ ਲੱਗਦਾ ਨਹੀਂ ਇਹ ਬਿਆਨ ਉਹਨਾਂ ਤੋਂ ਦਵਾ ਦਿੱਤਾ ਗਿਆ, ਕਿਹਾ ਦਿੱਤਾ ਗਿਆ ਕਿ ਤੁਸੀਂ ਇਹ ਬਿਆਨ ਦੇ ਦਿਓ, ਜਿਹੜੇ ਉੱਥੇ ਮੁਸਲਮਾਨ ਨੇ, ਭਾਵੇਂ ਬਾਬਰੀ ਮਸਜਿਦ ਦਾ ਜਦੋਂ ਰੌਲਾ ਸੀਗਾ ਉਹ ਉੱਥੇ?
ਮੈਨੂੰ ਇੰਜ ਲੱਗਦਾ ਪਿਆ ਵੀ ਬਾਬੇ ਦਾ ਨੰਗੇਜ ਜਿਹੜਾ ਆ, ਮੈਨੂੰ ਇੰਜ ਲੱਗਦਾ ਪਿਆ ਵੀ ਬਾਬੇ ਦਾ ਜਿਹੜਾ ਨੰਗੇਜ਼ ਹੈ ਉਹਦੇ ਕੋਲ ਕੱਜਿਆ ਨਹੀਂ ਸੀ ਜਾ ਰਿਹਾ। ਉਹਨੇ ਕਿਤੇ ਕਿਹਾ ਵੀ ਤੁਸੀਂ ਮੇਰਾ ਨੰਗ ਕੱਜ ਦਿਓ, ਉਹ ਕਹਿੰਦੇ ਵੀ ਅਸੀਂ ਤੇਰਾ ਨੰਗ ਕੱਜ ਦਿੰਦੇ ਆ, ਇੱਧਰਲਾ ਮਸਲਾ ਹੱਲ ਕਰ ਦਿੰਦੇ ਹਾਂ ਕਿਉਂਕਿ ਬੀਬੀ ਆਈ ਹੋਈ ਹੈ, ਹਨਾ, ਵੀ ਅਸੀਂ ਤੇਰਾ ਨੰਗ ਕੱਜ ਦਿੰਦੇ ਆ, ਤੂੰ ਸਾਡੇ ਵਾਲਾ ਮਸਲਾ ਹੱਲ ਕਰ ਦੇ। ਮੈਨੂੰ ਲੱਗਦਾ ਵੀ ਹੱਥ ਨੂੰ ਹੱਥ ਹੋ ਗਿਆ ਤੇ ਉਹਦੇ ਕਰਕੇ ਇਹ ਸਾਰਾ ਕੁਝ ਸਾਹਮਣੇ ਆਇਆ।